ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗੁਰਵਿੰਦਰ, ਕਰੀਅਰ ਦਿਸ਼ਾ ਇਮੀਗ੍ਰੇਸ਼ਨ ਜਲੰਧਰ ਤੋਂ, ਤੇ ਅੱਜ ਇੱਕ ਹੋਰ ਸਕਸੈਸ ਸਟੋਰੀ, ਸਿਮਰਨਜੀਤ ਕੌਰ ਦਾ ਵੀਜ਼ਾ ਆਇਆ ਹੈ america ਦਾ। ਸੋ ਬਹੁਤ ਬਹੁਤ ਕੰਗ੍ਰੈਚੁਲੇਸ਼ਨਸ ਤੁਹਾਨੂੰ ਤੇ ਤੁਹਾਡੀ ਫੈਮਿਲੀ ਨੂੰ।
Thank you sir.
ਮੈਮ, ਕਿੱਦਾਂ ਦਾ ਸਾਡੀ ਕੰਪਨੀ ਦੇ ਨਾਲ ਤੁਹਾਡਾ ਐਕਸਪੀਰੀਅੰਸ ਰਿਹਾ ਤੇ ਸਾਡੀ ਕੰਪਨੀ ਬਾਰੇ ਕਿੱਦਾਂ ਪਤਾ ਲੱਗਾ?
ਸਰ, ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਮਤਲਬ ਪਹਿਲਾਂ ਮੈਨੂੰ ਕੁਝ ਡਾਊਟਸ ਹੁੰਦੇ ਸੀਗੇ ਆਪਣੀ ਇੰਟਰਵਿਊ ਲਈ, ਪਰ ਜਦੋਂ ਹੀ ਮੈਂ ਤੁਹਾਡੇ ਮਤਲਬ ਇੰਸਟਾਗ੍ਰਾਮ ਤੇ ਪੇਜ ਦੇਖਿਆ, ਵੀਡੀਓਜ਼ ਦੇਖੀਆਂ ਤੁਹਾਡੀਆਂ ਤੇ ਇੰਨੀ ਵੀਜ਼ਾ ਸਕਸੈਸ ਰੇਟ ਦੇਖੀ, ਤਾਂ ਫਿਰ ਮੇਰੇ ਬ੍ਰਦਰ ਨੇ ਮੈਨੂੰ ਕਿਹਾ ਕਿ ਆਪਾਂ ਨੂੰ ਇੱਥੇ ਇੱਕ ਵਾਰ ਵਿਜ਼ਿਟ ਜ਼ਰੂਰ ਕਰਨਾ ਚਾਹੀਦਾ ਵਾ। ਤੇ ਮਤਲਬ ਮੈਨੂੰ ਉਸ ਟਾਈਮ ਤੇ ਲੱਗਿਆ ਕਿ ਮੈਂ ਬਹੁਤ ਸਹੀ ਜਗ੍ਹਾ ਤੇ ਆਈ ਹਾਂ। ਜਦੋਂ ਹੀ ਮੈਂ ਕਮਲ ਸਰ ਨੂੰ ਮੀਟ ਕੀਤਾ, ਸਰ ਨੇ ਮੈਨੂੰ ਸਾਰੀਆਂ ਮਤਲਬ ਕੰਡੀਸ਼ਨਸ ਕਲੀਅਰ ਕੀਤੀਆਂ ਤੇ ਜੋ ਵੀ ਇੰਟਰਵਿਊ ਲਈ ਪ੍ਰੈਪਰੇਸ਼ਨ ਵਗੈਰਾ ਸੀ, ਸਭ ਮੈਨੂੰ ਦੱਸਿਆ ਵੀ ਇੱਦਾਂ ਇੱਦਾਂ ਬਹੁਤ ਈਜ਼ੀ ਹੋ ਜਾਂਦਾ ਵਾ, ਤੇ ਮੇਰਾ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਸਰ।
ਸੋ Embassy ਦਾ ਕਿੱਦਾਂ ਦਾ ਐਕਸਪੀਰੀਅੰਸ ਰਿਹਾ? ਜਿਹੜੇ ਕੁਐਸਚਨ Embassy ਦੇ ਵਿੱਚ ਪੁੱਛੇ ਗਏ, ਸਾਡੀ ਟੀਮ ਦੇ ਵੱਲੋਂ ਕਿੱਦਾਂ ਉਹਦੀ ਤਿਆਰੀ ਕਰਵਾਈ ਗਈ ਸੀ?
ਸਰ, ਬਹੁਤ ਵਧੀਆ ਐਕਸਪੀਰੀਅੰਸ ਰਿਹਾ Embassy ਦਾ ਵੀ। ਮਤਲਬ ਜਿਵੇਂ ਮੈਨੂੰ ਸਰ ਨੇ ਕਿਹਾ ਸੀ ਵੀ ਕੌਨਫੀਡੈਂਟ ਰਹਿਣਾ ਵਾ, ਤੇ ਮੈਨੂੰ ਐਵੇਂ ਵੀ ਸੀਗਾ ਵੀ ਮੇਰੀ ਇੰਨੀ ਵਧੀਆ ਪ੍ਰੈਪਰੇਸ਼ਨ ਹੋਈ ਆ ਇੰਨੀ ਵਧੀਆ ਟੀਮ ਤੋਂ, ਤੇ ਫਿਰ ਡੈਫੀਨੇਟਲੀ ਮੇਰਾ ਵੀਜ਼ਾ ਆਉਣਾ ਹੀ ਸੀ। ਤੇ ਕੌਨਫੀਡੈਂਸ ਮੈਨੂੰ ਸਰ ਨੇ ਬਹੁਤ ਦਿੱਤਾ। ਮੈਨੂੰ ਸਰ ਨੇ ਕਿਹਾ ਕਿ ਤੇਰਾ ਵੀਜ਼ਾ ਪੱਕਾ ਆਏਗਾ, ਕਿਉਂਕਿ ਮੇਰੀ ਪ੍ਰੋਫਾਈਲ ਵੀ ਵਧੀਆ ਸੀ ਤੇ ਪ੍ਰੈਪਰੇਸ਼ਨ ਮੇਰੀ ਬਹੁਤ ਵਧੀਆ ਰਹੀ I think, ਜਿਸ ਕਰਕੇ ਮੈਂ ਅੱਜ ਆਪਣਾ ਵੀਜ਼ਾ ਲਿਆ ਵਾ।
ਸੋ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਸਟੂਡੈਂਟ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਨੇ america ਦਾ?
ਸਰ, ਮੈਂ ਇਹੀ ਰੈਕਮੈਂਡ ਕਰਦੀ ਹਾਂ ਵੀ ਜਿਹੜੇ ਵੀ ਮੇਰੇ ਫਰੈਂਡਸ ਜੈਨੂਅਨ ਵੇ ਦੇ ਨਾਲ, ਸ਼ੋਰਿਟੀ ਨਾਲ ਆਪਣਾ ਵੀਜ਼ਾ ਇੱਥੋਂ ਲੈਣਾ ਚਾਹੁੰਦੇ ਨੇ, ਤੇ ਉਹ ਪਲੀਜ਼ ਕੈਰੀਅਰ ਦਿਸ਼ਾ ਜ਼ਰੂਰ ਵਿਜ਼ਿਟ ਕਰਨ।
ਸੋ ਤੁਸੀਂ ਵੀ ਲੈਣਾ ਚਾਹੁੰਦੇ ਹੋ ਸਿਮਰਨ ਦੇ ਵਾਂਗ ਵੀਜ਼ਾ america ਦਾ, ਆਇਲਸ ਕੀਤੀ ਹੈ ਜਾਂ ਵਿਦਆਊਟ ਆਇਲਸ ਹੋ, ਕਾਲ ਕਰ ਸਕਦੇ ਹੋ 9023148148। ਸਤਿ ਸ਼੍ਰੀ ਅਕਾਲ।